ਪੜਨ ਕੋ ਬਾਣੀ। ਬਾਣੀ ਦੇ ਨਾਲ ਮਨੁੱਖ ਨਿਰਮਲ ਹੋ ਜਾਂਦਾ ਹੈ। ਨਿਰਮਲ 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 ਤੇਰੀ ਬਾਣੀ। ਨਿਰਮਲ ਦੇ ਨਾਲ ਹੀ ਜੁੜ ਕੇ ਮਨੁੱਖ ਨਿਰਮਲ ਹੋ ਸਕਦਾ ਹੈ। ਦੇਖੋ, ਨਾ ਚਾਹੁੰਦੇ ਹੋਏ ਵੀ ਤਨ ਦੇ ਕੱਪੜੇ ਜਿਹੜੇ ਐ ਉਹ ਮੈਲੇ ਹੋ ਜਾਂਦੇ ਨੇ। ਮਨੁੱਖ ਚਾਹੁੰਦਾ ਜੋ ਚਾਹੁੰਦਾ ਉਹ ਹੁੰਦਾ ਨਹੀਂ ਹੈ। ਨਾ ਚਾਹੁੰਦੇ ਵੀ ਤਨ ਦੇ ਕੱਪੜੇ ਮੈਲੇ ਹੋ ਜਾਂਦੇ ਐ। ਹਵਾ ਦੇ ਵਿੱਚ ਸੂਖਸ਼ਮ ਧੂੜ, ਕੰਮ ਕਰਦਿਆਂ, ਕਾਰੋ ਵਿਹਾਰ ਕਰਦਿਆਂ ਧੂੜ ਕੱਪੜਿਆਂ ਤੇ ਪੈਂਦੀ ਹੈ, ਜਿਸਮ ਤੇ ਪੈਂਦੀ ਹੈ। ਇਸ ਕਰਕੇ ਕੱਪੜੇ ਦੇ ਨਾਲ ਇਹ ਮੈਲ ਜਿਹੜੀ ਹੈ ਸਾਫ਼ ਦਿਸਣ ਲੱਗ ਪੈਂਦੀ ਹੈ। ਇਸ ਮੈਲ ਦਾ ਜਿਹੜਾ ਪ੍ਰਭਾਵ ਹੈ ਉਹ ਮਨ ਤੇ ਪੈਂਦਾ ਹੈ। ਇਸ ਵਾਸਤੇ ਆਦਿ ਕਾਲ ਤੋਂ ਮਨੁੱਖ ਨੇ ਜਦੋਂ ਦੇ ਵੀ ਕੱਪੜੇ ਇਜਾਦ ਕੀਤੇ ਹੈ, ਕੱਪੜੇ ਧੋਂਦਾ ਆਇਆ। ਕੱਪੜੇ ਨੂੰ ਧੋਣ ਲਈ ਤਰ੍ਹਾਂ ਤਰ੍ਹਾਂ ਦੀ ਸਮੱਗਰੀ, ਸਾਬਣ ਆਦਿ ਕਾਢ ਕੱਢੀ ਹੈ। ਪਰ ਇਹ ਜਿਹੜੀ ਮੈਲ ਹੈ ਨਾ ਧੋਤੀ ਜਾਏ ਤੇ ਫਿਰ ਮੈਲ ਦੇ ਜ਼ਰਰੇ ਜਿਹੜੇ ਹੈ ਉਹ ਜਮ੍ਹਾਂ ਹੋ ਜਾਂਦੇ ਹੈ। ਕੱਪੜਾ ਦਿਸਣੋਂ ਹਟ ਜਾਂਦਾ ਹੈ ਤੇ ਮੈਲ ਦਿਸਦੀ ਹੈ ਜੇ ਨਾ ਧੋਤਾ ਜਾਏ ਤਾਂ। ਹੁਣ ਦੇਖੋ ਵੀ ਤਨ ਦੇ ਅੰਦਰ ਹੈ ਮਨ। ਇਹ ਕੱਪੜੇ ਦਾ ਪ੍ਰਮਾਣ ਦੇ ਕੇ ਮਹਾਰਾਜ ਸਮਝਾਉਂਦੇ ਹੈ, ਇਹ ਤਨ ਹੈ, ਤਨ ਦੇ ਅੰਦਰ ਹੈ ਮਨ। ਖਲਾ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਦੀਆਂ ਤਰੰਗਾਂ ਨੇ ਤੇ ਉਹ ਵਿਚਾਰਾਂ ਦੀਆਂ ਤਰੰਗਾਂ ਉਹ ਮਨ ਤੇ ਪੈ ਕੇ ਮਨ ਨੂੰ ਵਿਕਾਰ ਦੇ ਵੱਲ ਮੋੜਦੀਆਂ ਨੇ। ਇਹ ਮੈਲ ਅਤੀ ਸੂਖਸ਼ਮ ਹੈ, ਜਿਹੜੀ ਕਿ ਹੋਸ਼ ਦੀ ਅੱਖ ਨਾਲ ਹੀ ਦੇਖੀ ਜਾ ਸਕਦੀ ਹੈ। ਸੂਖਸ਼ਮ ਮੈਲ ਦੇਖਣ ਵਾਸਤੇ ਹੋਸ਼ ਦੀ ਅੱਖ ਚਾਹੀਦੀ ਹੈ। ਕੱਪੜਾ ਜਿਹੜਾ ਪਾਣੀ ਨਾਲ ਸਾਫ਼ ਹੁੰਦਾ ਹੈ ਤੇ ਜਿਹੜਾ ਮਨ ਹੈ ਉਹ ਬਾਣੀ ਨਾਲ ਸਾਫ਼ ਹੁੰਦਾ ਹੈ। ਤਨ ਪਾਣੀ ਨਾਲ ਧੋਤਾ ਜਾਂਦਾ ਹੈ ਤੇ ਮਨ ਬਾਣੀ ਨਾਲ ਧੋਤਾ ਜਾਂਦਾ ਹੈ। ਇਸ ਕਰਕੇ ਆਪਾਂ ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਅੰਦਰ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਤੋ ਮਹਾਰਾਜ ਕਹਿੰਦੇ ਜਿਵੇਂ ਮੈਲਾ ਕੱਪੜਾ ਪਾਣੀ ਨਾਲ ਸਾਫ਼ ਹੁੰਦਾ, ਸਾਬਣ ਦੇ ਨਾਲ ਸਾਫ਼ ਹੁੰਦਾ, ਜਦੋਂ ਮੱਤ ਪਾਪਾਂ ਦੇ ਨਾਲ ਭਰ ਜਾਵੇ ਉਹ ਬਾਣੀ ਨਾਲ ਸਾਫ਼ ਹੁੰਦੀ ਹੈ। ਇਸ ਕਰਕੇ ਮੈਲੇ ਕੱਪੜਿਆਂ ਵਾਲਾ ਮਨੁੱਖ ਜਦ ਕਿਸੇ ਦੇ ਨਾਲ ਛੂੰਹਦਾ ਤਾਂ ਦੂਜਿਆਂ ਨੂੰ ਉਹ ਮੈਲਾ ਕਰਦਾ ਹੈ। ਇਸ ਤਰ੍ਹਾਂ ਮਨ ਦਾ ਮਲੀਨ ਬੰਦਾ ਵੀ ਦੂਜਿਆਂ ਦੇ ਕੋਲ ਬੈਠਦਾ ਤੇ ਮੈਲ ਫੈਲਾਉਂਦਾ ਹੈ। ਕੁਸੰਗਤ ਤੋਂ ਬਚਣ ਵਾਸਤੇ ਇਸੇ ਲਈ ਸਤਪੁਰਸ਼ ਕਹਿੰਦੇ ਐ, ਤਨ ਔਰ ਮਨ ਤੇ ਪਾਏ ਕੱਪੜੇ ਨਿਰਮਲ ਹੋਣ ਦੇ ਨਾਲ ਮਨ ਵੀ ਜਿਹੜਾ ਉਹ ਨਿਰਮਲ ਹੁੰਦਾ ਹੈ। ਪਰ ਸਿਰਫ ਜੇ ਡੂੰਘਾਈ ਨਾਲ ਵੇਖੀਏ ਤੇ ਤਨ ਨਿਰਮਲ ਹੋਣ ਦੇ ਨਾਲ ਮਨ ਨਿਰਮਲ ਨਹੀਂ ਜੀ ਹੁੰਦਾ। ਇਸ ਕਰਕੇ ਮਨ ਨਿਰਮਲ ਕਿਵੇਂ ਹੁੰਦਾ ਹੈ? ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਕਹਿੰਦੇ ਨੇ ਸਤ ਸੰਗਤ ਦਾ ਸਰੋਵਰ ਹੈ ਨਾ ਜਿਹੜਾ, ਸਤ ਸੰਗਤ ਦੇ ਸਰੋਵਰ ਤੇ ਕੋਈ ਵਿਰਲਾ ਸਾਧਕ ਬਿਰਹੇ ਰੰਗ ਦੇ ਵਿੱਚ ਰੰਗਿਆ ਆਪਣਾ ਮਨ ਧੋਂਦਾ ਹੈ। ਧੋਬੀ ਧੋਵੈ ਬਿਰਹਿ ਬਰਾਤਾ, ਹਰ ਚਰਨ ਮੇਰਾ ਮਨ ਰਾਤਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਆ ਭਾਈ, ਜਿਸ ਤਰ੍ਹਾਂ ਬੱਦਲ ਵਿੱਚੋਂ ਨਿਰਮਲ ਬੂੰਦ ਡਿੱਗਦੀ ਹੈ, ਪਰ ਰਸਤੇ ਦੇ ਵਿੱਚ ਹਵਾ ਦੇ ਕਣ ਉਹਦੇ ਵਿੱਚ ਮਿਸ਼ਰਤ ਹੋ ਜਾਂਦੇ ਆ, ਉਹ ਬੂੰਦ ਜਿਹੜੀ ਮੈਲੀ ਹੋ ਜਾਂਦੀ ਹੈ। ਜਦੋਂ ਉੱਪਰੋਂ ਆਕਾਸ਼ ਤੋਂ ਆਈ ਸੀ ਨਾ ਬੂੰਦ, ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਵਿਕਾਰ। ਜਿਹੜੀ ਆਕਾਸ਼ ਤੋਂ ਬੂੰਦ ਆਈ ਹੈ ਬੜੀ ਨਿਰਮਲ ਸੀ, ਬੜੀ ਸਾਫ਼ ਸੀ। ਜਿਹੜੀ ਬੂੰਦ ਆ ਕੇ ਟਿੱਬਿਆਂ ਤੇ ਪੈ ਜਾਂਦੀ, ਸਾਧ ਸੰਗਤ ਆਪਣਾ ਵਜੂਦ ਖਤਮ ਕਰਾ ਲੈਂਦੀ ਹੈ। ਜਿਹੜੀ ਬੂੰਦ ਸਮੁੰਦਰ ਵਿੱਚ ਮਿਲ ਜਾਂਦੀ ਹੈ, ਬੂੰਦ ਬੂੰਦ ਨਹੀਂ ਰਹਿੰਦੀ, ਸਮੁੰਦਰ ਦਾ ਰੂਪ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਡਾ ਜੀਵਨ ਜਿਹੜਾ ਆਇਆ ਸੀ, ਨਵਾਂ ਨਕੋਰ ਆਇਆ ਸੀ, ਨਿਰਮਲ ਆਇਆ ਸੀ, ਸਾਫ਼ ਆਇਆ ਸੀ। ਜਿਵੇਂ ਬੱਦਲਾਂ ਵਿੱਚੋਂ ਬੂੰਦ ਸਾਫ਼ ਡਿੱਗਦੀ ਹੈ, ਹਵਾ ਦੇ ਜ਼ਰਰੇ ਵਿੱਚ ਮਿਲ ਜਾਂਦੇ ਨੇ, ਮਿਸ਼ਰਤ ਹੋ ਜਾਂਦੇ ਨੇ। ਫਿਰ ਬੂੰਦ ਧਰਤੀ ਤੇ ਆਈ, ਧਰਤੀ ਵਿੱਚ ਮਿੱਟੀ ਵਿੱਚ ਮਿਲ ਗਈ, ਮੈਲੀ ਹੋ ਗਈ। ਇਸੇ ਤਰ੍ਹਾਂ ਸਾਡਾ ਜੀਵਨ ਨਵਾਂ ਪ੍ਰਭੂ ਤੋਂ ਆਉਂਦਾ ਹੈ। ਰਸਤੇ ਵਿੱਚੋਂ ਪਿਛਲੇ ਸੰਸਕਾਰਾਂ ਦੀ ਮੈਲ ਜਿਹੜੀ ਆ ਮਿਸ਼ਰਤ ਹੋ ਜਾਂਦੀ ਹੈ। ਫਿਰ ਸੰਸਾਰ ਤੇ ਆਉਂਦਿਆਂ ਸੰਸਾਰ ਦੀ ਮੈਲ ਇਸ ਤਰ੍ਹਾਂ ਮਨੁੱਖ ਨੂੰ ਚੰਬੜਦੀ ਹੈ ਕਿ ਫਿਰ ਚੇਤਨ ਸਤਾ ਦਾ ਜਿਹੜਾ ਬੋਧ ਹੈ ਉਹ ਬਿਲਕੁਲ ਨਹੀਂ ਰਹਿੰਦਾ। ਸਾਧ ਸੰਗਤ ਜੀ, ਅੱਜ ਮਨੁੱਖ ਨੂੰ ਵੇਖੀਏ ਤੇ ਮੈਲ ਦੇ ਦਰਸ਼ਨ ਹੁੰਦੇ ਨੇ। ਬੰਦੇ ਦੇ ਦਰਸ਼ਨ ਹੋਣੇ ਬੜੇ ਮੁਸ਼ਕਲ ਹੈ। ਕ੍ਰੋਧ ਦੇ ਦਰਸ਼ਨ ਹੁੰਦੇ ਆ, ਵੈਰ ਵਿਰੋਧ, ਲੋਭ ਦੇ ਦਰਸ਼ਨ ਹੁੰਦੇ ਆ। ਤੋ ਇਸ ਕਰਕੇ ਸੰਸਾਰ ਅੰਦਰ ਕਿਧਰੇ ਵੀ ਘੁੰਮੀਏ, ਮੈਲ ਲੱਗੇਗੀ, ਕਿਉਂਕਿ ਸੰਸਾਰ ਜਿਹੜਾ ਖੁਦ ਇੱਕ ਮੈਲਾ ਹੈ। ਸੰਸਾਰ ਖੁਦ ਮੈਲਾ ਹੈ। ਇਹਦਾ ਖੁਲਾਸਾ ਜਿਹੜਾ ਸਾਧ ਸੰਗਤ ਜੀ ਕਬੀਰ ਸਾਹਿਬ ਜੀ ਭੈਰੋਂ ਰਾਗ ਵਿੱਚ ਕਰਦੇ ਨੇ। ਕਹਿੰਦੇ ਨੇ, ਮੈਲਾ ਬ੍ਰਹਮਾ ਮੈਲਾ ਇੰਦ, ਰਵ ਮੈਲਾ ਮੈਲਾ ਹੈ ਚੰਦ, ਮੈਲਾ ਮਲਤਾ ਇਹ ਸੰਸਾਰ, ਇੱਕ ਹਰ ਨਿਰਮਲ ਜਾ ਕਾ ਅੰਤ ਨਾ ਪਾਰ। ਕਬੀਰ ਸਾਹਿਬ ਕਹਿੰਦੇ ਐ ਸਭ ਕੁਝ ਮੈਲਾ ਹੈ। ਮੈਲਾ ਬ੍ਰਹਮਾ, ਬ੍ਰਹਮਾ ਉਹ ਵੀ ਮੈਲਾ ਹੈ। ਮੈਲਾ ਇੰਦ, ਇੰਦ ਦਾ ਭਾਵ ਹੁੰਦਾ ਇੰਦਰ। ਕਹਿੰਦੇ ਨੇ ਬ੍ਰਹਮਾ ਵੀ ਮੈਲਾ ਹੈ, ਇੰਦਰ ਵੀ ਮੈਲਾ ਹੈ। ਰਵ ਮੈਲਾ, ਰਵ ਕਹਿੰਦੇ ਨੇ ਸੂਰਜ ਨੂੰ। ਕਬੀਰ ਸਾਹਿਬ ਕਹਿੰਦੇ ਐ, ਕਹਿੰਦੇ ਸੂਰਜ ਵੀ ਮੈਲਾ ਹੈ। ਰਵ ਮੈਲਾ ਮੈਲਾ ਹੈ ਚੰਦ, ਕਹਿੰਦੇ ਚੰਦਰਮਾ ਵੀ ਮੈਲਾ ਹੈ। ਮੈਲਾ ਮਲਤਾ ਇਹੋ ਸੰਸਾਰ, ਫਿਰ ਕਹਿੰਦੇ ਨੇ ਸਾਰਾ ਸੰਸਾਰ ਹੀ ਮੈਲਾ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਵੀ ਬ੍ਰਹਮਾ ਵੀ ਮੈਲਾ, ਇੰਦਰ ਵੀ ਮੈਲਾ, ਸੂਰਜ ਵੀ ਮੈਲਾ, ਚੰਦਰਮਾ ਵੀ ਮੈਲਾ, ਸਾਰਾ ਸੰਸਾਰ ਹੀ ਮੈਲਾ ਹੈ। ਜੇ ਸਭ ਕੁਝ ਮੈਲਾ, ਫਿਰ ਨਿਰਮਲ ਕੀ ਹੈ? ਕਹਿੰਦੇ ਮੈਲਾ ਮਲਤਾ ਇਹ ਸੰਸਾਰ, ਇਹ ਸਾਰਾ ਸੰਸਾਰ ਮੈਲਾ ਹੈ। ਨਿਰਮਲ ਕੀ ਹੈ? ਇੱਕ ਹਰ ਨਿਰਮਲ ਜਾ ਕਾ ਅੰਤ ਨਾ ਪਾਰ। ਕਹਿੰਦੇ ਨੇ ਇੱਕ ਹਰੀ ਦਾ ਨਾਮ ਨਿਰਮਲ ਹੈ, ਜਿਹਦਾ ਕੋਈ ਪਾਰਾਵਾਰ ਨਹੀਂ ਹੈ, ਉਹ ਨਿਰਮਲ ਹੈ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਣੀ ਸਰਵਣ ਬਖਿਆਣੀ। ਉਹ ਨਿਰਮਲ ਦੇ ਨਾਲ ਜੁੜ ਕੇ ਹੀ ਮਨੁੱਖ ਨੇ ਨਿਰਮਲ ਹੋਣਾ ਹੈ। ਜੋ ਹਰੀ ਨਾਲ ਜੁੜ ਗਿਆ ਉਹ ਵੀ ਨਿਰਮਲ ਹੋ ਜਾਂਦਾ ਹੈ। ਕਹੈ ਕਬੀਰ ਤੇ ਈ ਨਰ ਸੂਚੇ ਸਾਚੀ ਪਰੀ ਵਿਚਾਰਾ। ਕਹਿੰਦੇ ਨੇ ਹਵਾ ਵਿੱਚ ਜੋ ਮੈਲ ਦੇ ਕਣ ਹੈ ਇਹ ਸੂਖਸ਼ਮ ਹਨ। ਜ਼ਮੀਨ ਨੂੰ ਛੂਹ ਕੇ ਜੋ ਪਾਣੀ ਦੀ ਬੂੰਦ ਮੈਲੀ ਹੋ ਜਾਂਦੀ ਹੈ, ਇਹ ਸਥੂਲ ਮੈਲ ਹੈ। ਜਨਮ ਜਨਮਾਂਤਰਾਂ ਦੇ ਸੰਸਕਾਰਾਂ ਦੀ ਮੈਲ ਜਿਹੜੀ ਹੈ ਅਤੀ ਸੂਖਸ਼ਮ ਹੈ। ਸੰਸਾਰ ਦੇ ਵਿੱਚ ਰਹਿੰਦਿਆਂ ਜੋ ਵਿਕਾਰਾਂ ਦੀ ਮੈਲ ਲੱਗ ਜਾਂਦੀ ਹੈ, ਇਹ ਅਸਥੂਲ ਮੈਲ ਕਹਿੰਦੇ ਇਸ ਨੂੰ। ਸਥੂਲ ਮੈਲ, ਅਸਥੂਲ ਮੈਲ ਤਾਂ ਸਾਧ ਸੰਗਤ ਦੇ ਵਿੱਚ ਆਇਆਂ ਮਿਟ ਜਾਂਦੀ ਹੈ। ਸਾਧ ਸੰਗਤ, ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ।
ਤੋ ਮਹਾਰਾਜ ਕਹਿੰਦੇ, ਪਰ ਸੂਖਸ਼ਮ ਮੈਲ ਜੋ ਹਉਮੈ ਦੀ ਮੈਲ ਆ ਨਾ ਸਾਧ ਸੰਗਤ, ਉਹ ਜਿਹੜਾ ਕਰਤਾਪਣ ਅੰਦਰ ਬੈਠਾ ਹੋਇਆ ਹੈ ਕਿ ਮੈਂ ਕਰ ਰਿਹਾ ਹਾਂ, ਇਹ ਮੈਲ ਜਿਹੜੀ ਹੈ ਇਹ ਬੜੀ ਲੰਬੀ ਹੈ, ਇਹ ਬੜੀ ਦੀਰਘ ਹੈ, ਇਹ ਬੜੀ ਸੂਖਸ਼ਮ ਹੈ। ਹਉ ਮੈਲਾ ਮਲ ਕਬਹੂ ਨਾ ਧੋਵੈ। ਕਹਿੰਦੇ ਨੇ ਵਿਕਾਰ ਕਰਦਿਆਂ ਹੋਇਆਂ ਦਿਸ ਪੈਂਦੇ ਨੇ, ਤੇ ਇਹ ਅਤੀ ਸੂਖਸ਼ਮ ਜਿਹੜੀ ਹਉਮੈ ਦੀ ਮੈਲ ਇਹ ਨਹੀਂ ਦਿਸਦੀ। ਇਹ ਮੈਲ ਆਪ ਜਪ ਤਪ ਕੀਤਿਆਂ ਹੀ ਧੋਤੀ ਜਾ ਸਕਦੀ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਇਸ ਕਰਕੇ ਮਹਾਰਾਜ ਕਹਿੰਦੇ ਗੁਰ ਸ਼ਬਦ ਦੀ ਕਮਾਈ ਨਾਲ ਇਹ ਦੀਰਘ ਹਉਮੈ ਦੀ ਮੈਲ ਜਿਹੜੀ ਹੈ ਇਹ ਦੂਰ ਹੋ ਜਾਂਦੀ ਹੈ, ਤੇ ਇਸੇ ਤਰ੍ਹਾਂ ਅੰਤਸ਼ਕਰਨ ਜਿਹੜਾ ਉਹ ਸ਼ੁੱਧ ਹੋ ਜਾਂਦਾ, ਉਹ ਨਿਰਮਲ ਹੋ ਜਾਂਦਾ ਹੈ। ਫਿਰ ਮਨੁੱਖ ਜਦੋਂ ਮਨ ਨਿਰਮਲ ਹੋ ਗਿਆ, ਮਨੁੱਖ।